ਇਹ ਧਾਗਾ ਇੰਨਾ ਵਧੀਆ ਹੈ ਕਿ ਚਾਈਨਾ ਨੂੰ ਵੀ ਨਹੀਂ ਨਾਲ ਲੱਗਣ ਦਿੰਦਾ। ਸਾਡੀ ਜਿਹੜੀ ਵੀ ਡੋਰ ਹੈ ਜਿਹੜੀ ਦੁਕਾਨ ਤੋਂ ਸਭ ਚਾਈਨਾ ਨੂੰ ਕੱਢ ਰਹੀ, ਜਿੰਨਾ ਵੀ ਗਾਹਕ ਆ ਰਿਹਾ ਕਹਿੰਦੇ ਸਾਡੀ ਡੋਰ ਚਾਈਨਾ ਨੂੰ ਮਿੰਟ ਤੋਂ ਪਹਿਲਾਂ ਕੱਢ ਦਿੰਦੀ। ਨਾਲੇ ਤੇ ਜਿਹੜਾ ਚਾਈਨਾ ਦੀ ਡੋਰ ਜਿਹੜਾ ਇਸਤੇਮਾਲ ਕਰਦੇ ਉਹ ਬੋਲੀ ਗਲਤ ਹੈ। ਇਹਨਾਂ ਨਹੀਂ ਪਤਾ ਕਿ ਕੱਲ੍ਹ ਨੂੰ ਸਾਡੇ ਵੀ ਬੱਚੇ ਆ, ਚਾਈਨਾ ਦੀ ਡੋਰ ਦਾ ਇੱਕ ਚੀਰਾ ਵੀ ਆ ਜਾਂਦਾ, ਉਹ ਵੀ ਪੰਜਾਹ ਹਜ਼ਾਰ ਰੁਪਏ ਸਾਡਾ ਲੱਗ ਜਾਂਦਾ। ਘੱਟ ਡੋਰ ਸਾਬਤ ਕਰਨ ਵਾਲੇ ਨੂੰ ਜਾਂ ਡੁਪਲੀਕੇਟ ਡੋਰ ਸਾਬਤ ਕਰਨ ਵਾਲੇ ਨੂੰ ਗਿਆਰਾਂ ਹਜ਼ਾਰ ਰੁਪਏ ਲਾਭ ਹੈ। ਅਸੀਂ ਨਾ ਤਾਂ ਡੋਰ ਘੱਟ ਵੇਚਦੇ ਹਾਂ, ਨਾ ਡੁਪਲੀਕੇਟ ਧਾਗਾ ਵੇਚਦੇ ਹਾਂ।
ਮੈਂ ਹਰਦੀਪ ਸੋਖੀ ਜੁੜ ਚੁੱਕਿਆ ਹਾਂ S M Z News ਦੇ ਨਾਲ। ਹਮੇਸ਼ਾ ਦੀ ਤਰ੍ਹਾਂ ਜਦੋਂ ਸਾਲ ਚੜ੍ਹਦਾ, ਜਨਵਰੀ ਆਉਂਦੀ ਹੈ, ਤਾਂ ਬੱਚੇ ਜਿਹੜੇ ਨੇ ਉਹ ਪਤੰਗਾਂ ਵੱਲ ਨੂੰ ਭੱਜਦੇ ਹੋਏ ਨਜ਼ਰ ਆਉਂਦੇ ਨੇ। ਵੀ ਹਰੇਕ ਸਾਲ ਦੀ ਤਰ੍ਹਾਂ ਅਸੀਂ ਦਰੇਸੀ ਗਰਾਊਂਡ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦਿਖਾ ਦਈਏ ਕਿ ਦੇਖੋ ਇੱਥੇ ਜਿਹੜੇ ਹਰੇਕ ਸਾਲ ਡੋਰਾਂ ਬਣਾਉਂਦੇ ਨੇ ਕਾਰੀਗਰ, ਉਹ ਲੱਗੇ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਜਿਹੜਾ ਪਹਿਲਾ ਦੌਰ ਆ ਉਹ ਦੌਰ ਕਿਵੇਂ ਆ, ਦੂਸਰਾ ਕਿਵੇਂ ਆ, ਸਟੈਪ ਬਾਏ ਸਟੈਪ ਆ ਜਿਹੜੀ ਇਹ ਡੋਰ ਬਣਦੀ ਹੋਈ ਨਜ਼ਰ ਆ ਰਹੀ ਹੈ। ਤੇ ਜੇ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਦੇਖੋ ਜਿਹੜੀ ਚਾਈਨਾ ਡੋਰ ਆ ਇਹਦੇ ਮੁਕਾਬਲੇ ਕੁਝ ਵੀ ਹੈ ਨਹੀਂ, ਵੀ ਜਿਹੜੇ ਬੱਚੇ ਨੇ ਉਹ ਚਾਈਨਾ ਡੋਰ ਦੇ ਪਿੱਛੇ ਭੱਜਦੇ ਨੇ। ਪੰਜਾਬ ਦੇ ਵਿੱਚ ਇੰਨੀਆਂ ਦੁਰਘਟਨਾਵਾਂ ਹੁੰਦੀਆਂ ਨੇ, ਕਿਸੇ ਦਾ ਗਲਾ ਵੱਢਿਆ ਜਾਂਦਾ ਜਾਂ ਕੁਝ ਵੀ ਹੁੰਦਾ, ਵੀ ਟਾਂਕੇ ਲੱਗਦੇ ਨੇ, ਵੀ ਇਹ ਜਿਹੜੀ ਡੋਰ ਹੈ ਇਹਦੇ ਨਾਲ ਹੱਥ ਵੀ ਨਹੀਂ ਵੱਢਿਆ ਜਾਊਗਾ। ਮੇਰੇ ਨਾਲ ਮੌਜੂਦ ਨੇ ਇੱਥੋਂ ਦੇ ਦੁਕਾਨਦਾਰ ਸੁਰਿੰਦਰ ਕੁਮਾਰ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਜਿਹੜੀ ਦੁਕਾਨ ਆ ਇਹ ਕਿੰਨੇ ਸਾਲ ਪੁਰਾਣੀ ਆ ਤੇ ਕਦੋਂ ਤੋਂ ਦੁਕਾਨ ਹੈਗੀ ਹੈ ਤੇ ਇਹ ਜਿਹੜੇ ਆ ਡੋਰਾਂ ਬਣਦੀਆਂ ਪਈਆਂ ਨੇ ਧਾਗਾ ਕਿੱਥੋਂ ਲੈ ਕੇ ਆਉਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਲਾਲਾ ਜੀ, ਜਿਹੜੀ ਇਹ ਦੁਕਾਨ ਆ ਕਿੰਨੇ ਕੁ ਸਾਲ ਹੋ ਗਏ ਇਹਨਾਂ ਨੂੰ?
ਇਹ ਦੁਕਾਨ ਤੇ ਤੀਹ ਚਾਲੀ ਦਾ ਸਾਡਾ ਕੰਮ ਹੈ ਨਾ ਜਿਹੜਾ, ਇਹ ਸਾਰਾ ਮੇਰਾ ਹੀ ਗਾ- ਕੰਮ ਹੈ ਜਿਹੜਾ ਬਾਹਰ ਜਿੰਨਾ ਹੋ ਰਿਹਾ ਇਹ ਡੋਰ ਸੁੱਟਣ ਦਾ, ਯਾਨੀ ਇਹ ਸਾਡਾ ਕੰਮ ਮੇਰੇ ਫਾਦਰ ਤੋਂ ਚੱਲਿਆ ਆ ਰਿਹਾ, ਯਾਨੀ ਕਿ ਪਾਕਿਸਤਾਨ ਤੋਂ ਹੀ ਚੱਲਿਆ ਆ ਰਿਹਾ ਸਾਡਾ ਇਹ ਕੰਮ।
ਜੀ।
ਮੇਰੇ
ਤੇ ਸਰ ਜਿਹੜਾ ਧਾਗਾ ਲੈ ਕੇ ਆਉਂਦੇ ਹੋ ਵੀ ਉਹ ਕਿੱਦਾਂ ਲੈ ਕੇ ਆਉਂਦੇ ਹੋ, ਕੀ ਹੁੰਦਾ ਉਹਦੇ ਧਾਗੇ ਦੀ ਖਾਸੀਅਤ ਕੀ ਆ?
ਉਹ ਧਾਗਾ ਜਿਹੜਾ ਨਾ ਅਸੀਂ ਗੋਲਡ ਦਾ, ਸਾਨੂੰ ਕੰਪਨੀ ਵਾਲੇ ਸਭ ਤੋਂ ਵਧੀਆ ਧਾਗਾ ਗੋਲਡ ਦਾ, ਜਿਹੜਾ ਕਿਸੇ ਨੂੰ ਇੱਥੋਂ ਨਹੀਂ ਮਿਲਦਾ, ਅਹਿਮਦਾਬਾਦ ਤੋਂ ਮਿਲਦਾ ਜਾਂ ਉਹ ਪਾਕਿਸਤਾਨ ਭੇਜ ਰਹੀ ਹੈ। ਗੋਲਡ ਦਾ ਧਾਗਾ ਹੈ, ਇਹੋ ਜਿਹਾ ਧਾਗਾ ਇੱਕ ਆਹ ਗੋਲਡ ਦੀ ਡੋਰ ਹੈ ਬਾਰਾਂ ਤਾਰੀ ਦੀ।
ਜੀ।
ਇਹ ਧਾਗਾ ਇੰਨਾ ਵਧੀਆ ਹੈ ਕਿ ਚਾਈਨਾ ਨੂੰ ਵੀ ਨਹੀਂ ਨਾਲ ਲੱਗਣ ਦਿੰਦਾ।
ਜੀ, ਮਤਲਬ ਤੁਸੀਂ ਚੈਲੰਜ ਕਰਦੇ ਹੋ ਵੀ ਜਿਹੜੀ ਚਾਈਨਾ ਡੋਰ ਆ ਉਹ ਇਹਦੇ ਮੁਕਾਬਲੇ ਕੱਖ ਦੀ ਵੀ ਨਹੀਂ।
ਸਾਡੀ ਜਿਹੜੀ ਵੀ ਡੋਰ ਹੈ ਜਿਹੜੀ ਦੁਕਾਨ ਤੋਂ ਸਭ ਚਾਈਨਾ ਨੂੰ ਕੱਢ ਰਹੀ, ਜਿੰਨਾ ਵੀ ਗਾਹਕ ਆ ਰਿਹਾ ਕਹਿੰਦੇ ਸਾਡੀ ਡੋਰ ਚਾਈਨਾ ਨੂੰ ਮਿੰਟ ਤੋਂ ਪਹਿਲਾਂ ਕੱਢ ਦਿੰਦੀ ਹੈ।
ਜੀ।
ਯਾਨੀ ਕਿ ਕੋਈ ਖਿੱਚ ਵੀ ਖਿੱਚ ਮਾਰਦਾ ਤਦ ਵੀ, ਸਦਾ ਵੇਚਾ ਲੈਂਦਾ ਤਦ ਵੀ।
ਜੀ, ਤੇ ਗ੍ਰਾਹਕਾਂ ਦਾ ਰਿਸਪੌਂਸ ਕਿੱਦਾਂ ਦਾ ਰਿਹਾ? ਵੀ ਲੱਗ ਰਿਹਾ ਵੀ ਤੁਹਾਨੂੰ ਵੀ ਬੱਚੇ ਆਉਣਗੇ ਵੀ ਜਾਂ ਚਾਈਨਾ ਵੱਲ ਨੂੰ ਰੋਲਾ ਪਾਉਣ?
ਮਾਨਗੇ ਕਿ ਮੇਰੇ ਕੋਲ ਤਾਂ ਲਾਈ ਮਾਲ ਹੀ ਨਹੀਂ ਬਚਦਾ ਕਦੇ ਲੋਹੜੀ ਦੇ ਦੋ, ਹੁਣ ਵੀ ਐਤਕੀ ਮਾਲ ਲਾਓ ਲਾਲ ਵੇਖਿਆ ਸਾਰਾ।
ਜੀ।
ਜਿੰਨਾ ਬਣਾਉਂਦੇ ਨਾਲ ਦੀ ਨਾਲ ਵਿਕੀ ਜਾਂਦਾ।
ਕਿਉਂਕਿ ਪਿਛਲੇ ਦੋ ਸਾਲਾਂ ਤੋਂ ਆਪਾਂ ਦੇਖੀਏ ਜੇ ਲੋਹੜੀ ਤੇ ਮੀਂਹ ਆ ਜਾਂਦਾ, ਵੀ ਐਤਕੀ ਲੱਗਦਾ ਵੀ ਜੇ ਮੀਂਹ ਆ ਗਿਆ ਵੀ ਮੇਰੇ ਕੰਮ ਤੇ ਅਸਰ ਪਊਗਾ?
ਨਹੀਂ ਜੀ, ਬਿਲਕੁਲ ਨਹੀਂ। ਸਾਡਾ ਮਾਲ ਨਾਲ ਨਾਲ ਵਿਕ ਜਾਂਦਾ।
ਜੀ।
ਅਸੀਂ ਲੋਹੜੀ ਵਾਲੇ ਦਿਨ ਦੇ ਖਾਲੀ ਬੈਠੇ ਹੋਈਦਾ, ਦੁਕਾਨ 'ਚ ਕੁਝ ਹੁੰਦਾ ਹੀ ਨਹੀਂ, ਡੋਰ ਹੀ ਨਹੀਂ ਹੁੰਦੀ, ਡੋਰ ਹੱਥਾਂ 'ਚ ਖੋਹ ਕੇ ਲੈ ਜਾਂਦੇ ਲੋਕ।
ਜੀ ਜੀ ਹੁਣ ਜਿਹੜੇ ਬੱਚੇ ਨੇ, ਜਿਹੜੇ ਪਤੰਗ ਉਡਾਉਣ ਦੇ ਸ਼ੌਕੀਨ ਨੇ, ਉਹਨਾਂ ਨੂੰ ਕੀ ਸੁਨੇਹਾ ਲਾਉਂਗੀ?
ਉਹਨੂੰ ਮੈਂ ਸੀ ਮੇਰਾ ਤਾਂ ਕਾਰੋਬਾਰ ਹੀ ਬੜਾ ਵਧੀਆ। ਵੈਸੇ ਚ- ਜਿਹੜਾ ਚਾਈਨਾ ਡੋਰ ਆਪਣਾ ਜਿਹੜਾ ਇਸਤੇਮਾਲ ਕਰਦੇ ਉਹ ਬੜੀ ਗਲਤ ਹੈ, ਤੇ ਉਹਦੇ ਨਾਲ ਇਹ ਜਿਹੜੇ ਵੇਚ ਰਹੇ ਆ ਉਹ ਵੀ ਗਲਤ ਹੈ। ਇਹਨਾਂ ਇਹਨਾਂ ਨਹੀਂ ਪਤਾ ਕਿ ਕੱਲ੍ਹ ਨੂੰ ਸਾਡੇ ਵੀ ਬੱਚੇ ਆ, ਤੇ ਜਿਹੜੇ ਬੱਚੇ ਮਰ ਰਹੇ ਆ ਜਾਂ ਹੋਰ ਕੋਈ ਟਾਂਕੇ ਲੱਗ ਰਹੇ ਆ, ਚਾਈਨਾ ਡੋਰ ਦਾ ਇੱਕ ਚੀਰਾ ਵੀ ਆ ਜਾਂਦਾ, ਉਹ ਵੀ ਪੰਜਾਹ ਹਜ਼ਾਰ ਰੁਪਏ ਤੁਹਾਡਾ ਲੱਗ ਜਾਂਦਾ। ਕਿਸੇ ਗਰਦਨ ਕੱਢੀ ਲੱਖ ਲੱਖ ਰੁਪਇਆ ਲੱਗ ਜਾਂਦਾ ਆਪਰੇਸ਼ਨਾਂ ਤੇ।
ਜੀ।
ਇਸ ਕਰਕੇ ਚਾਈਨਾ ਡੋਰ ਵਰਤੋਂ ਨਾ ਕੀਤੀ ਜਾਵੇ। ਘੱਟ ਡੋਰ ਸਾਬਤ ਕਰਨ ਵਾਲੇ ਨੂੰ ਜਾਂ ਡੁਪਲੀਕੇਟ ਡੋਰ ਸਾਬਤ ਕਰਨ ਵਾਲੇ ਨੂੰ ਗਿਆਰਾਂ ਹਜ਼ਾਰ ਰੁਪਇਆ ਇਨਾਮ ਹੈ। ਆਹ ਦੇਖੋ ਲਿਖਿਆ ਹੋਇਆ ਸਭ ਕੁਝ, ਸਾਡੀ ਚਰਖੜੀ ਤੇ ਵੀ ਸਟਿੱਕਰ ਲੱਗੇ ਹੋਏ ਆ।
ਜੀ।
ਇਸ ਕਰਕੇ ਅਸੀਂ ਨਾ ਤਾਂ ਡੋਰ ਘੱਟ ਵੇਚਦੇ ਹਾਂ, ਨਾ ਡੁਪਲੀਕੇਟ ਧਾਗਾ ਵੇਚਦੇ ਹਾਂ।
ਮੇਰੇ ਨਾਲ ਮੌਜੂਦ ਸੀ ਇੱਥੋਂ ਦੇ ਦੁਕਾਨਦਾਰ ਸੁਰਿੰਦਰ ਕੁਮਾਰ ਜੀ, ਜਿਨ੍ਹਾਂ ਦਾ ਇੱਕੋ ਇੱਕ ਮਕਸਦ ਹੈ ਕਿ ਦੇਖੋ ਅਸੀਂ ਕੱਚਾ ਧਾਗਾ ਲੈ ਕੇ ਆਉਂਦੇ ਹਾਂ, ਜਿਹੜਾ ਧਾਗਾ ਅਸੀਂ ਵਰਤਦੇ ਹਾਂ ਉਹ ਕੋਈ ਦੁਕਾਨਦਾਰ ਨਹੀਂ ਵਰਤਦਾ। ਤੇ ਇਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਕਿ ਜਿਹੜੀ ਚਾਈਨਾ ਡੋਰ ਆ, ਚਾਈਨਾ ਡੋਰ ਨੂੰ ਵਰਤਿਆ ਨਾ ਜਾਵੇ।